ਜਿਹੜਾ ਨੁਕਸਾਨ ਹੋਇਆ ਨਾ ਜੀ, ਘੱਟੋ ਘੱਟ ਕਿਸਾਨ ਨੇ ਅੱਠ ਦਸ ਸਾਲ ਨਹੀਂ ਉੱਠਣਾ, ਕਿਉਂਕਿ ਠੇਕੇ ਵੀ ਬਹੁਤ ਨੇ ਆੜ੍ਹਤੀਆਂ ਨੇ ਚੁੱਕ ਕੇ ਦਿੱਤੇ ਆ, ਵਿਆਜ ਭਰਨੇ ਆ, ਹੋਰ ਘਰਾਂ ਦੇ ਖਰਚੇ ਆ, ਗਾਂਹ ਜਦੋਂ ਬਿਜਾਈ ਹੋਣੀ ਆ ਜਾਂ ਇਹਨਾਂ ਨੇ ਆਪਣੇ ਡੀਜ਼ਲ ਫੂਕਣੇ ਆ ਜਾਂ ਬੀਜ ਖਾਦਾਂ ਲਿਆਉਣੇ ਨੇ, ਬਹੁਤ ਮੁਸ਼ਕਲ ਹੋਣੀ ਇਹਨਾਂ ਨੂੰ। ਘੱਟੋ ਘੱਟ ਦਸ ਸਾਲ ਲੱਗ ਜਾਣੇ ਜੀ, ਇਹਨਾਂ ਨੂੰ ਬਹੁਤ ਜ਼ਿਆਦਾ ਘਾਟਾ ਪਿਆ। ਇਹਨਾਂ ਕੱਲਿਆਂ ਨੂੰ ਨਹੀਂ, ਸਾਡੇ ਪਿੰਡ ਨੂੰ, ਹੋਰ ਇਲਾਕੇ ਨੂੰ, ਅਜਨਾਲੇ ਨੂੰ, ਜਿਹੜਾ ਵੀ ਏਰੀਆ ਤੁਸੀਂ ਵੇਖਿਆ ਸਾਰਾ ਹੜ੍ਹ ਪ੍ਰਭਾਵਿਤ ਏਰੀਆ ਵਾ। ਬਹੁਤੇ ਕਿਸਾਨ ਵੀ ਛੋਟੇ ਕਿਸਾਨ ਨੇ, ਤਿੰਨ ਚਾਰ ਕਿੱਲੇ ਵਾਲੇ ਨੇ। ਫਸਲ ਡੰਗਰ ਦਾ ਬਰਬਾਦ ਹੋਇਆ, ਜਿਵੇਂ ਸੁੱਕਾ ਬਰਬਾਦ ਹੋਇਆ ਵਾ। ਆਉਣ ਵਾਲੇ ਸਮੇਂ 'ਚ ਅਜੇ ਪੱਠਾ ਹਰਿਆ ਬੀਜਣਾ ਵੀ ਔਖਾ ਹੋਇਆ ਵਾ। ਇਹ ਕਰਕੇ ਹਰ ਤਰ੍ਹਾਂ ਦੀ ਮੁਸ਼ਕਲ ਹੈ, ਬਹੁਤ ਜ਼ਿਆਦਾ ਮੁਸ਼ਕਲ ਹੈ ਜੀ ਘੱਟੋ ਘੱਟ।
ਹੁਣ ਪੰਦਰਾਂ ਕਿੱਲਿਆਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਮੰਨ ਲਓ ਕਿ ਦੋ ਫਸਲਾਂ ਹੋਈਆਂ, ਕਣਕ ਇਹਨਾਂ ਦਾ ਖਾਚੇ ਪੂਰੇ ਕਰ ਦੂਗੀ, ਠੇਕਾ ਪੂਰਾ ਕਰ ਦੂ?
ਨਹੀਂ ਜੀ, ਬਿਲਕੁਲ ਨਹੀਂ ਕਰ ਸਕਦਾ। ਇਹ ਤੇ ਜਿਹੜਾ ਜ਼ਿਮੀਂਦਾਰ ਮਾਲਕ ਹੈ ਜ਼ਮੀਨ ਦਾ, ਉਹ ਇੱਕ ਛਮਾਹੀ ਦਾ ਠੇਕਾ ਛੱਡ ਵੀ ਦਵੇ ਤੇ ਫੇਰ ਵੀ ਜਿਹੜੇ ਆ ਖਰਚੇ ਕੋਲੋਂ ਪੈ ਜਾਂਦੇ ਆ, ਉਹ ਨਹੀਂ ਕਣਕ ਨਹੀਂ ਕਰ ਸਕਦੇ।
ਜਦੋਂ ਹੁਣ ਝੋਨਾ ਇਹ ਆਪਾਂ ਕਹਿੰਦੇ ਜੇ ਮੰਨ ਲਓ ਝੋਨਾ ਸਹੀ ਸਲਾਮਤ ਹੋ ਜਾਂਦਾ, ਕਿੰਨੇ ਦਾ ਹੋਣਾ ਸੀ ਫਿਰ?
ਕਿੱਲੇ ਦਾ ਘੱਟੋ ਘੱਟ ਤੇ ਸੱਤਰ ਪਝੱਤਰ ਹਜ਼ਾਰ ਦਾ ਕਿੱਲੇ ਦਾ ਨਿਕਲ ਆਉਂਦਾ ਆ। ਬਹੁਤ ਸੋਹਣੇ ਝੋਨੇ ਸੀ ਐਰਕਾਂ, ਬਹੁਤ ਰੰਗ ਰੂਪ ਸੀ ਝੋਨੇ ਤੇ, ਤੇ ਐਰਕਾਂ ਝੋਨੇ ਬਹੁਤ ਭਾਰੇ ਸੀ, ਦੇਖਣ ਨੂੰ ਬੜੇ ਵਧੀਆ ਲੱਗਦੇ ਸੀ ਤੇ ਰੇਟ ਵੀ ਐਰਕਾਂ ਠੀਕ ਸੀ।
ਜਿਹੜੇ ਬੰਦੇ ਨੇ ਠੇਕੇ ਤੇ ਲੈ ਕੇ ਪੈਲੀ ਵਾਹੀ ਹੈ, ਜ਼ਮੀਨ ਵਾਹੀ ਹੈ, ਉਹ ਅਗਲੇ ਦੋ ਤਿੰਨ ਕਿੱਲਿਆਂ ਸਾਲਾਂ ਦੇ ਵਿੱਚ ਆਪਣਾ ਠੇਕਾ ਪੂਰਾ ਕਰ ਸਕਦਾ?
ਨਹੀਂ ਜੀ, ਬਿਲਕੁਲ ਨਹੀਂ ਕਰ ਸਕਦਾ, ਬਿਲਕੁਲ ਨਹੀਂ ਕਰ ਸਕਦਾ। ਆੜ੍ਹਤੀਆਂ ਦੇ ਵਿਆਜ ਨੇ ਨਹੀਂ ਉੱਠਣ ਦੇਣਾ ਜੀ। ਜਿਹੜੇ ਲਿਆ ਕੇ ਠੇਕੇ ਦਿੱਤੇ ਆੜ੍ਹਤੀਆਂ ਕੋਲ ਤੇ ਦੋ ਪਰਸੈਂਟ ਨਾਲ ਵਿਆਜ ਹੁੰਦਾ ਆ ਜੀ, ਉਹਨਾਂ ਨਹੀਂ ਉੱਠਣ ਦੇਣਾ। ਪਤਾ ਕੀ ਆ, ਜ਼ਿਮੀਂਦਾਰ ਨੂੰ ਘਾਟਾ ਪੈ ਗਿਆ ਤੇ ਮਗਰੋਂ ਕੋਈ ਜ਼ਿਮੀਂਦਾਰ ਇਹੋ ਜਿਹਾ ਆ ਜਿਹੜਾ ਗਲ 'ਚ ਰੱਸਾ ਪਾ ਲੂਗਾ ਤੇ ਮਗਰੋਂ ਕੋਈ ਆ ਕੇ ਹੰਝੂ ਸੁੱਟੇ, ਉਹਦਾ ਫਾਇਦਾ ਨਹੀਂ।
ਮੇਰਾ ਤੇ ਪੰਦਰਾਂ ਕਿੱਲੇ ਝੋਨਾ ਜਿਹੜਾ ਬਿਲਕੁਲ ਬਰਬਾਦ ਹੋ ਚੁੱਕਾ ਆ। ਤਿੰਨ ਕਿੱਲੇ ਮੇਰੇ ਕੋਲ ਆਪਦਾ ਸੀ, ਉਹ ਮੇਰਾ ਉਹ ਦਰਿਆ ਤੋਂ ਪਾਰ ਆ। ਉਹ ਮੈਨੂੰ ਥੋੜ੍ਹਾ ਜਿਹਾ ਲੱਗਦਾ ਵੀ ਸ਼ਾਇਦ ਕੋਈ ਥੋੜ੍ਹਾ ਬਹੁਤਾ ਕੁਝ ਪਰਸੈਂਟ ਉਹ ਬਚਾਅ ਹੋ ਜੇ, ਕਿਉਂਕਿ ਉਹ 'ਚੋਂ ਪਾਣੀ ਛੇਤੀ ਨਿਕਲ ਗਿਆ। ਜਿਹੜਾ ਇੱਥੇ ਪਿੰਡ ਥਾਂ ਮੈਂ ਪੰਦਰਾਂ ਕਿੱਲੇ ਠੇਕੇ ਤੇ ਲੈ ਕੇ ਵਾਹਿਆ ਵਾ, ਛਿਆਹਠ ਹਜ਼ਾਰ ਰੁਪਈਆ ਇੱਕ ਏਕੜ ਦਾ ਮੈਂ ਠੇਕਾ ਦਿੱਤਾ, ਉਹ ਵੀ ਨਗਦ ਦਿੱਤਾ। ਉਹ ਬਿਲਕੁਲ ਹੀ ਮਤਲਬ ਝੋਨਾ ਖਤਮ ਹੋ ਗਿਆ, ਗਲ ਗਿਆ।
ਪੰਜਾਬ ਦੇ ਵਿੱਚ ਹੜ੍ਹਾਂ ਦੇ ਕਿੰਨੇ ਨੁਕਸਾਨ ਹੋਏ? ਉੱਨੀ ਸੌ ਅਠਾਸੀ ਤੋਂ ਬਾਅਦ ਦੋ ਹਜ਼ਾਰ ਪੱਚੀ ਦਾ ਹੜ੍ਹ ਨੇ ਲੋਕਾਂ ਨੂੰ ਰੁਵਾ ਦਿੱਤਾ। ਜੇ ਗੱਲ ਕੀਤੀ ਜਾਵੇ ਕਿਸਾਨ ਦੀ ਤਾਂ ਕਿਸਾਨ ਦੀ ਜਿਹੜੀ ਪੂਰੀ ਫਸਲ ਲੋਸ ਹੋਈ। ਮੇਰੇ ਨਾਲ ਇੱਥੇ ਕਿਸਾਨ ਹਰਜੀਤ ਸਿੰਘ ਮੌਜੂਦ ਹੈਗੇ ਆ, ਜਿਹੜੇ ਤਿੰਨ ਏਕੜ ਦੇ ਮਾਲਕ ਨੇ ਤੇ ਤਕਰੀਬਨ ਪੰਦਰਾਂ ਏਕੜ ਜਿਹੜੀ ਫਸਲ ਹੈ ਅ, ਜ਼ਮੀਨ ਹੈ ਠੇਕੇ ਤੇ ਲੈ ਕੇ ਵਾਹੀ ਕਰਦੇ ਨੇ। ਤਾਂ ਗੱਲ ਕਰਦੇ ਹਾਂ ਭਾਜੀ, ਸਭ ਤੋਂ ਪਹਿਲਾਂ ਕਿੰਨੀ ਫਸਲ ਜਿਹੜੀ ਬਚੀ ਜਿਹੜੀ ਤੁਸੀਂ ਵੱਢ ਲਈ ਹੈ ਤੇ ਕਿੰਨੀ ਫਸਲ ਜਿਹੜੀ ਆ ਨੁਕਸਾਨੀ ਗਈ?
ਮੇਰਾ ਨਾਂ ਹਰਜੀਤ ਸਿੰਘ, ਪਿੰਡ ਕੋਟਲੀ ਅੰਬ। ਮੇਰਾ ਤੇ ਪੰਦਰਾਂ ਕਿੱਲੇ ਝੋਨਾ ਜਿਹੜਾ ਬਿਲਕੁਲ ਬਰਬਾਦ ਹੋ ਚੁੱਕਾ ਆ। ਤਿੰਨ ਕਿੱਲੇ ਮੇਰੇ ਕੋਲ ਆਪਦਾ ਸੀ, ਉਹ ਮੇਰਾ ਉਹ ਦਰਿਆ ਤੋਂ ਪਾਰ ਆ। ਉਹ ਮੈਨੂੰ ਥੋੜ੍ਹਾ ਜਿਹਾ ਲੱਗਦਾ ਵੀ ਸ਼ਾਇਦ ਕੋਈ ਥੋੜ੍ਹਾ ਬਹੁਤਾ ਕੁਝ ਪਰਸੈਂਟ ਉਹ ਬਚਾਅ ਹੋ ਜੇ, ਕਿਉਂਕਿ ਉਹ 'ਚੋਂ ਪਾਣੀ ਛੇਤੀ ਨਿਕਲ ਗਿਆ। ਜਿਹੜਾ ਇੱਥੇ ਪਿੰਡ ਥਾਂ ਮੈਂ ਪੰਦਰਾਂ ਕਿੱਲੇ ਠੇਕੇ 'ਤੇ ਲੈ ਕੇ ਵਾਹਿਆ ਵਾ, ਛਿਆਹਠ ਹਜ਼ਾਰ ਰੁਪਈਆ ਇੱਕ ਏਕੜ ਦਾ ਮੈਂ ਠੇਕਾ ਦਿੱਤਾ, ਉਹ ਵੀ ਨਗਦ ਦਿੱਤਾ ਹੈ।
ਹੂੰ
ਤੇ ਉਹ ਬਿਲਕੁਲ ਹੀ ਮਤਲਬ ਝੋਨਾ ਖਤਮ ਹੋ ਗਿਆ, ਗਲ ਗਿਆ। ਕੱਲ੍ਹ ਮੈਂ ਮਸ਼ੀਨ ਲਾ ਕੇ ਤੇ ਸੱਤ ਕਿੱਲੇ ਥਾਂ ਵਢਾਇਆ, ਜਿਸ 'ਚੋਂ ਉੱਨੀ ਕੁਆਂਟਲ ਝੋਨਾ ਨਿਕਲਿਆ ਸੱਤਾਂ ਕਿੱਲਿਆਂ 'ਚੋਂ, ਤੇ ਸਤਾਈ ਅਠਾਈ ਹਜ਼ਾਰ ਰੁਪਈਆ ਉਹਦੀ ਵਾਢ ਬਣ ਗਈ ਤੇ ਤੀਹ ਹਜ਼ਾਰ ਦਾ ਝੋਨਾ ਆਇਆ ਜੀ। ਤੁਸੀਂ ਆਪੇ ਹਿਸਾਬ ਲਾ ਲਓ, ਤੇ ਬਹੁਤ ਜ਼ਿਆਦਾ ਮਤਲਬ ਇਹ ਘਾਟਾ ਆ, ਖਰਾਬ ਹੋਇਆ ਬਹੁਤ।
ਤੇ ਜਿਵੇਂ ਅ, ਤੁਸੀਂ ਗੱਲ ਦੱਸਿਆ ਕਿ ਛਿਆਹਠ ਹਜ਼ਾਰ ਰੁਪਇਆ ਅ, ਸਾਲ ਦਾ ਤੁਸੀਂ ਠੇਕਾ ਦਿੱਤਾ, ਦੋ ਫਸਲਾਂ ਹੁੰਦੀਆਂ ਨਾ ਤੁਹਾਡੇ, ਤੇ ਉਹਦਾ ਜੇ ਆਪਾਂ ਥੋੜ੍ਹਾ ਹਿਸਾਬ ਕਿਤਾਬ ਜਿਹਾ ਲਾਈਏ ਕਿੰਨਾ ਕੁ ਨੁਕਸਾਨ ਜਾਂ ਕਿੰਨੇ ਕੁ ਸਾਲਾਂ 'ਚ ਪੂਰੇ ਹੋਣੇ ਆ?
ਹਾਂਜੀ ਹਾਂਜੀ ਹਾਂਜੀ। ਨੁਕਸਾਨ ਤੇ ਵੇਖੋ ਜੀ, ਕੈਲਕੂਲੇਟਰ
ਪੰਜਾਂ ਛੇਆਂ ਸਾਲਾਂ 'ਚ ਘੱਟੋ ਘੱਟ ਵੀ।
ਹੂੰ ਤੁਸੀਂ ਆ ਆ ਜਾਓ, ਆ ਜਾਓ, ਆ ਜਾਓ, ਤੁਸੀਂ ਆ ਜਾਓ।
ਪੰਜ ਛੇ ਸਾਲ ਲੱਗ ਜਾਣੇ ਆ।
ਜਿਹੜਾ ਨੁਕਸਾਨ ਹੋਇਆ ਨਾ ਜੀ, ਘੱਟੋ ਘੱਟ ਕੇ ਕਿਸਾਨ ਨੇ ਅੱਠ ਦਸ ਸਾਲ ਨਹੀਂ ਉੱਠਣਾ, ਕਿਉਂਕਿ ਠੇਕੇ ਵੀ ਬਹੁਤਿਆਂ ਨੇ ਆੜ੍ਹਤੀਆਂ ਨੇ ਚੁੱਕ ਕੇ ਦਿੱਤੇ ਆ, ਵਿਆਜ ਭਰਨੇ ਆ, ਹੋਰ ਘਰਾਂ ਦੇ ਖਰਚੇ ਆ, ਗਾਂਹ ਜਦੋਂ ਬਿਜਾਈ ਹੋਣੀ ਆ ਜਾਂ ਇਹਨਾਂ ਨੇ ਆਪਣੇ ਡੀਜ਼ਲ ਫੂਕਣੇ ਆ ਜਾਂ ਬੀਜ ਖਾਦਾਂ ਲਿਆਉਣੇ ਨੇ, ਬਹੁਤ ਮੁਸ਼ਕਿਲ ਹੋਣੀ ਇਹਨਾਂ ਨੂੰ।
ਹੂੰ
ਘੱਟੋ ਘੱਟ ਦਸ ਸਾਲ ਲੱਗ ਜਾਣੇ ਜੀ ਇਹਨਾਂ ਨੂੰ, ਬਹੁਤ ਜ਼ਿਆਦਾ ਘਾਟਾ ਪਿਆ। ਇਹਨਾਂ ਇਕੱਲਿਆਂ ਨੂੰ ਨਹੀਂ, ਸਾਡੇ ਪਿੰਡ ਨੂੰ, ਹੋਰ ਇਲਾਕੇ ਨੂੰ, ਅਜਨਾਲੇ ਨੂੰ, ਜਿਹੜਾ ਵੀ ਏਰੀਆ ਤੁਸੀਂ ਵੇਖਿਆ ਸਾਰਾ ਹੜ੍ਹ ਪ੍ਰਭਾਵਿਤ ਏਰੀਆ ਵਾ, ਅਤੇ ਇੱਥੇ ਬਹੁਤ ਜ਼ਿਆਦਾ ਲਗਭਗ ਸਾਰੇ ਪਿੰਡ ਹੀ ਬਹੁਤੇ ਡੁੱਬ ਗਏ ਨੇ ਅਤੇ ਬਹੁਤੇ ਕਿਸਾਨ ਵੀ ਛੋਟੇ ਕਿਸਾਨ ਨੇ, ਤਿੰਨ ਚਾਰ ਕਿੱਲੇ ਵਾਲੇ ਨੇ। ਫਸਲ ਡੰਗਰ ਦਾ ਬਰ ਬਰਬਾਦ ਹੋਇਆ, ਜਿਵੇਂ ਸੁੱਕਾ ਬਰਬਾਦ ਹੋਇਆ ਵਾ। ਆਉਣ ਵਾਲੇ ਸਮੇਂ 'ਚ ਅਜੇ ਪੱਠਾ ਹਰਿਆ ਬੀਜਣਾ ਵੀ ਔਖਾ ਹੋਇਆ ਵਾ। ਇਹ ਕਰਕੇ ਹਰ ਤਰ੍ਹਾਂ ਦੀ ਮੁਸ਼ਕਿਲ ਹੈ, ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ ਘੱਟੋ ਘੱਟ।
ਦੇਖੋ, ਅ, ਜਿੱਦਾਂ ਇਹਨਾਂ ਨੇ ਦੱਸਿਆ ਜੀ ਕਿ ਤਿੰਨ ਕਿੱਲੇ ਇਹਨਾਂ ਦੇ ਆਪ ਦੀ ਜ਼ਮੀਨ ਹੈ ਔਰ ਪੰਦਰਾਂ ਕਿੱਲੇ ਇਹਨਾਂ ਨੇ ਠੇਕੇ ਤੇ ਲਈ।
ਹਾਂਜੀ ਹਾਂਜੀ।
ਹੁਣ ਪੰਦਰਾਂ ਕਿੱਲਿਆਂ ਦੀ ਆਪਾਂ ਗੱਲ ਕਰਦੇ ਹਾਂ ਤਾਂ ਮੰਨ ਲਓ ਕਿ ਦੋ ਫਸਲਾਂ ਹੋਈਆਂ, ਕਣਕ ਇਹਨਾਂ ਦਾ ਅ, ਖਰਚੇ ਪੂਰੇ ਕਰ ਦੂਗੀ, ਠੇਕਾ ਪੂਰਾ ਕਰ ਦੂ?
ਨਹੀਂ ਜੀ, ਬਿਲਕੁਲ ਨਹੀਂ ਕਰ ਸਕਦੀ।
ਹੂੰ
ਕਣਕ ਬਿਲਕੁਲ ਨਹੀਂ ਕਰ ਸਕਦੀ। ਇਹ ਤੇ ਜਿਹੜਾ ਜ਼ਿਮੀਂਦਾਰ ਮਾਲਕ ਆ ਜ਼ਮੀਨ ਦਾ, ਉਹ ਇੱਕ ਛਮਾਹੀ ਦਾ ਠੇਕਾ ਛੱਡ ਵੀ ਦਵੇ ਤੇ ਫਿਰ ਵੀ ਜਿਹੜੇ ਆ ਖਰਚੇ ਕੋਲੋਂ ਪੈ ਜਾਂਦੇ ਆ, ਉਹ ਨਹੀਂ, ਕਣਕ ਨਹੀਂ ਕਰ ਸਕਦੀ ਜੀ।
ਹੂੰ ਜਿੱਦਾਂ ਹੁਣ ਝੋਨਾ ਇਹ ਆਪਾਂ ਕਹਿੰਦੇ ਜੇ ਮੰਨ ਲਓ ਝੋਨਾ ਸਹੀ ਸਲਾਮਤ ਹੋ ਜਾਂਦਾ, ਕਿੰਨੇ ਦਾ ਹੋਣਾ ਸੀ ਫਿਰ?
ਕਿੱਲੇ ਦਾ ਘੱਟੋ ਘੱਟ ਤੇ ਸੱਤਰ ਪਝੱਤਰ ਹਜ਼ਾਰ ਦਾ ਕਿੱਲੇ ਦਾ ਨਿਕਲ ਆਉਂਦਾ ਆ। ਬਹੁਤ ਸੋਹਣੇ ਝੋਨੇ ਸੀ ਐਰਕਾਂ, ਬਹੁਤ ਰੰਗ ਰੂਪ ਸੀ ਝੋਨੇ ਤੇ, ਤੇ ਐਰਕਾਂ ਝੋਨੇ ਬਹੁਤ ਭਾਰੇ ਸੀ ਤੇ ਦੇਖਣ ਨੂੰ ਬੜੇ ਵਧੀਆ ਲੱਗਦੇ ਸੀ ਤੇ ਰੇਟ ਵੀ ਐਰਕਾਂ ਠੀਕ ਸੀ ਪਿਛਲੇ ਸਾਲ ਨੂੰ।
ਜਿਹੜੇ ਜਿਹੜੇ ਬੰਦੇ ਨੇ ਠੇਕੇ ਤੇ ਲੈ ਕੇ ਪੈਲੀ ਅ, ਵਾਹੀ ਹੈ, ਜ਼ਮੀਨ ਵਾਹੀ ਹੈ, ਉਹ ਅਗਲੇ ਦੋ ਤਿੰਨ ਕਿੱਲਿਆਂ ਅ, ਸਾਲਾਂ ਦੇ ਵਿੱਚ ਆਪਣੇ ਠੇਕਾ ਪੂਰਾ ਕਰ ਜੂ?
ਹਾਂਜੀ। ਨਹੀਂ ਜੀ, ਬਿਲਕੁਲ ਨਹੀਂ ਕਰ ਸਕਦਾ, ਬਿਲਕੁਲ ਨਹੀਂ ਕਰ ਸਕਦਾ।
ਹੂੰ
ਆੜ੍ਹਤੀਆਂ ਦੇ ਵਿਆਜ ਨੇ ਨਹੀਂ ਉੱਠਣ ਦੇਣਾ ਜੀ। ਜਿਹੜੇ ਲਿਆ ਕੇ ਠੇਕੇ ਦਿੱਤੇ ਆੜ੍ਹਤੀਆਂ ਕੋ, ਤੇ ਵਿਆ ਦੋ ਪਰਸੈਂਟ ਨਾਲ ਵਿਆਜ ਹੁੰਦਾ ਆ ਜੀ, ਉਹਨਾਂ ਨਹੀਂ ਉੱਠਣ ਦੇਣਾ ਜੀ।
ਕਿੱਥੋਂ ਨਹੀਂ ਹੋ ਸਕਦਾ, ਫਸਲ ਤੋਂ ਨਹੀਂ ਹੋ ਸਕਦਾ ਜੀ। ਇਹ ਤੇ ਠੇਕਾ ਛੱਡਿਆ ਜਾਵੇ ਤੇ ਅਸੀਂ ਉਹਨਾਂ ਨੂੰ ਬੇਨਤੀ ਕਰਦੇ, ਜੇ ਉਹ ਆਪ ਖੇਤੀ ਕਰਦੇ ਹੁੰਦੇ ਫਿਰ ਵੀ ਤੇ ਉਹਨਾਂ ਦਾ ਨੁਕਸਾਨ ਹੋਣਾ ਸੀ ਤੇ ਕੋਲੋਂ ਲੇਬਰ ਵੀ ਜਾਣੀ ਸੀ, ਬਿਜਾਈ ਵੀ ਜਾਣੀ ਸੀ, ਸਾਰਾ ਕੁਝ ਜਾਣਾ ਸੀ। ਤੇ ਅਸੀਂ ਤੇ ਉਹਨਾਂ ਨੂੰ ਹੀ ਰਿਕਵੈਸਟ ਕਰ ਸਕਦੇ ਹਾਂ ਵੀ ਆ ਕੇ ਆਪਣੀਆਂ ਜ਼ਮੀਨਾਂ ਦੇ ਵਿੱਚ ਫਸਲਾਂ ਵੇਖੋ ਵੀ ਜੇ ਤੇ ਤੁਹਾਡੇ ਠੇਕੇਦਾਰ ਦੇ ਪੱਲੇ ਕੁਝ ਪਿਆ ਆ ਤੇ ਠੀਕ ਆ, ਜੇ ਨਹੀਂ ਪਿਆ ਤੇ ਉਹਦਾ ਜਿਹੜਾ ਹੈਗਾ ਆ ਉਹਦਾ ਠੇਕਾ ਅੱਧਾ ਜਿਹੜਾ ਛੱਡਣ ਦਾ ਹੱਕਦਾਰ ਬਣਦਾ ਉਹ।
ਮਤਲਬ ਕਿ ਰਲ ਮਿਲ ਕੇ ਸਾਥ ਦੇਣਾ ਚਾਹੀਦਾ ਇੱਕ ਦੂਜੇ ਦਾ।
ਬਿਲਕੁਲ ਬਿਲਕੁਲ ਵੀਰ ਜੀ, ਦੇਣਾ ਚਾਹੀਦਾ ਵਾ। ਫਿਰ ਪਤਾ ਕੀ ਆ, ਜ਼ਿਮੀਂਦਾਰ ਨੂੰ ਘਾਟਾ ਪੈ ਗਿਆ ਤੇ ਮਗਰੋਂ ਕੋਈ ਜ਼ਿਮੀਂਦਾਰ ਇਹੋ ਜਿਹਾ ਆ ਜਿਹੜਾ ਗਲ 'ਚ ਰੱਸਾ ਪਾ ਲੂਗਾ ਤੇ ਮਗਰੋਂ ਕੋਈ ਆ ਕੇ ਹੰਝੂ ਸੁੱਟੇ, ਉਹਦਾ ਫਾਇਦਾ ਨਹੀਂ ਜੀ ਕੋਈ। ਹਾਂਜੀ।
ਦੇਖੋ, ਅ, ਕਹਿੰਦੇ ਆ ਕਿ ਜਿਹੜਾ ਠੇਕੇਦਾਰ ਹੈ, ਜਿਨ੍ਹਾਂ ਨੇ ਠੇਕਾ ਲਿਆ, ਉਹਨਾਂ ਦਾ ਨੁਕਸਾਨ ਕਾਫ- ਕਾਫੀ ਹੋ ਗਿਆ ਔਰ ਜਿਹੜਾ ਜ਼ਮੀਨ ਦਾ ਮਾਲਕ ਆ ਉਹਨੇ ਠੇਕਾ ਲੈ ਲਿਆ। ਕਹਿੰਦੇ ਕਿ ਰਲ ਮਿਲ ਕੇ ਜਿਹੜਾ ਸਾਨੂੰ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ, ਕੁਛ ਨੁਕਸਾਨ ਉਹ ਝੱਲ ਲੈਣ, ਕੁਛ ਨੁਕਸਾਨ ਜਿਹੜਾ ਠੇਕੇਦਾਰ ਝੱਲ ਲਵੇ, ਅਦਰਵਾਈਜ਼ ਜਿਹੜਾ ਵਾ ਠੇਕੇਦਾਰ ਆ ਇਹ ਅਗਲੇ ਤਿੰਨਾਂ ਚਾਰਾਂ ਸਾਲਾਂ ਦੇ ਵਿੱਚ ਵੀ ਜਿਹੜੀ ਆਪਣੀ ਨੁਕਸਾਨ ਦੀ ਜਿਹੜੀ ਭਰਪਾਈ ਨਹੀਂ ਕਰ ਪਾਊਗਾ।